ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਸੀਂ 100 ਸਾਖੀ ਵਿੱਚ ਲਿਖੀ ਹੋਈ ਸਭ ਤੋਂ ਪੁਰਾਤਨ ਕਥਾ ਸੁਣੋਗੇ। ਇਸ ਪੁਰਾਤਨ ਕਥਾ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਵਰਗ ਅਤੇ ਨਰਕ ਦਾ ਜ਼ਿਕਰ ਕੀਤਾ ਹੈ, ਪਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਨਹੀਂ ਮੰਨਦੇ ਕਿ ਸਵਰਗ ਅਤੇ ਨਰਕ ਵੀ ਹੁੰਦਾ ਹੈ। ਉਹ ਕਹਿੰਦੇ ਹਨ ਕਿ ਜੱਗ ਮਿੱਠਾ ਅਗਲਾ ਕਿਨੇ ਡਿੱਠਾ, ਜੋ ਕੁਝ ਇੱਥੇ ਹੈ ਉਹੀ ਸਭ ਕੁਝ ਹੈ, ਅੱਗੇ ਕੁਝ ਵੀ ਨਹੀਂ ਹੈ। ਪਰ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਬਾਣੀ ਵਿੱਚ ਸਵਰਗ ਨਰਕ ਦਾ ਜ਼ਿਕਰ ਆਉਂਦਾ ਹੈ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਦੀ ਬਾਣੀ ਇਹਨਾਂ ਚੀਜ਼ਾਂ ਨੂੰ ਮੰਨਦੀ ਹੈ। 100 ਸਾਖੀ ਦੀ ਕਥਾ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਲੇਖਾ ਰੱਬ ਮੰਗੇਸੀ ਬੈਠਾ ਕੱਢ ਵਹੀ, ਯਮਰਾਜ ਜਦ ਲੇਖਾ ਮੰਗੇ ਕੀ ਮੂੰਹ ਲੈ ਕੇ ਜਾਏਗਾ। ਇਸ ਦਾ ਅਰਥ ਹੈ ਕਿ ਰੱਬ ਇੱਕ ਦਿਨ ਲੇਖਾ ਜੋਖਾ ਮੰਗੇਗਾ, ਉਸ ਵੇਲੇ ਜੋ ਕੁਝ ਕੀਤਾ ਹੋਵੇਗਾ ਉਹ ਸਾਫ਼ ਹੋ ਜਾਵੇਗਾ। ਧਰਮਰਾਜ ਕੋਲ ਜਦ ਲੇਖਾ ਦੇਣਾ ਪਵੇਗਾ ਤਾਂ ਕਿਹੋ ਜਿਹਾ ਮੂੰਹ ਲੈ ਕੇ ਜਾਵੇਂਗਾ। ਪਰ ਅੱਜ ਕੱਲ੍ਹ ਦੇ ਲੋਕ ਇਹਨਾਂ ਗੱਲਾਂ ਨੂੰ ਹਜੇ ਵੀ ਨਹੀਂ ਮੰਨਦੇ। ਉਹਨਾਂ ਦਾ ਕਹਿਣਾ ਹੈ ਕਿ ਇਦਾਂ ਦਾ ਕੁਝ ਵੀ ਨਹੀਂ ਹੁੰਦਾ। ਪਰ ਅੱਜ ਦੀ ਇਹ ਵੀਡੀਓ ਪੂਰੀ ਉਹ ਦੇਖਣ ਜਿਨ੍ਹਾਂ ਨੂੰ ਗੁਰੂ ਦੀ ਸਾਖੀ ਉੱਤੇ ਯਕੀਨ ਹੈ ਅਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣ। ਇੱਕ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਦਾ ਦੀਵਾਨ ਸਜਾ ਕੇ ਬੈਠੇ ਹੋਏ ਸਨ। ਉੱਥੇ ਬਹੁਤ ਸਾਰੀਆਂ ਸੰਗਤਾਂ ਆਈਆਂ। ਉਹਨਾਂ ਸੰਗਤਾਂ ਵਿੱਚੋਂ ਦੋ ਸਿੱਖ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਏ ਤੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਬੇਨਤੀ ਕਰਨ ਲੱਗੇ ਕਿ ਅਕਾਲ ਪੁਰਖ ਜੀ, ਅਸੀਂ ਜਦੋਂ ਪਾਠ ਕਰਨ ਲੱਗਦੇ ਹਾਂ ਤਾਂ ਮਨ ਨੂੰ ਇਕਾਗਰਤਾ ਨਹੀਂ ਮਿਲਦੀ, ਮਨ ਜਗ੍ਹਾ ਜਗ੍ਹਾ ਤੇ ਭਟਕਦਾ ਰਹਿੰਦਾ ਹੈ, ਉਹ ਬੀਤੀਆਂ ਹੋਈਆਂ ਗੱਲਾਂ ਨੂੰ ਯਾਦ ਕਰਨ ਲੱਗ ਜਾਂਦਾ ਹੈ ਤੇ ਜਿਹੜਾ ਸਮਾਂ ਹਜੇ ਆਇਆ ਵੀ ਨਹੀਂ, ਮਤਲਬ ਆਉਣ ਵਾਲੇ ਭਵਿੱਖ ਦਾ ਫਿਕਰ ਕਰਨ ਲੱਗ ਜਾਂਦਾ ਹੈ। ਹਾਲਾਂਕਿ ਅਸੀਂ ਹੱਥ ਵਿੱਚ ਮਾਲਾ ਫੜੀ ਹੁੰਦੀ ਹੈ, ਗੁਟਕਾ ਸਾਹਿਬ ਵੀ ਹੱਥ ਵਿੱਚ ਹੁੰਦਾ ਹੈ, ਪਰ ਇਹ ਵਿਚਾਰ ਸਾਡੇ ਦਿਮਾਗ ਵਿੱਚ ਆਉਂਦੇ ਰਹਿੰਦੇ ਹਨ, ਇਹ ਸਾਨੂੰ ਭਜਨ ਬੰਦਗੀ ਨਹੀਂ ਕਰਨ ਦਿੰਦੇ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ, ਸਾਨੂੰ ਇਹ ਗੱਲ ਦੱਸੋ ਕਿ ਜਿਹੜੇ ਲੋਕ ਨਾਮ ਜਪਦੇ ਹਨ ਅਤੇ ਜਿਹੜੇ ਲੋਕ ਨਾਮ ਬਿਲਕੁਲ ਵੀ ਨਹੀਂ ਜਪਦੇ, ਉਹਨਾਂ ਦਾ ਕੀ ਹਾਲ ਹੋਵੇਗਾ? ਉਹਨਾਂ ਨੇ ਕਿਹਾ ਕਿ ਜੋ ਸਵਰਗ ਅਤੇ ਨਰਕ ਅਕਾਲ ਪੁਰਖ ਨੇ ਬਣਾਏ ਹਨ, ਉਹ ਕਿਹੜੀ ਦਿਸ਼ਾ ਵਿੱਚ ਬਣੇ ਹੋਏ ਹਨ? ਫਿਰ ਉਦੋਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਸਿੱਖਾਂ ਨੂੰ ਸਮਝਾਉਂਦੇ ਹੋਏ ਫਰਮਾਇਆ, ਅਕਾਲ ਪੁਰਖ ਨੇ ਸਵਰਗ ਅਤੇ ਨਰਕ ਬਣਾਇਆ ਹੈ। ਨਰਕ ਦੱਖਣ ਵੱਲ ਵਸਾਇਆ ਗਿਆ ਹੈ, ਜਿੱਥੇ ਪ੍ਰਮਾਤਮਾ ਦੀ ਮਰਜ਼ੀ ਨਾਲ ਹੀ ਸਭ ਕੁਝ ਘਟਦਾ ਹੈ। ਤੇ ਫਿਰ ਆਉਂਦੀ ਹੈ ਬਾਣੀ ਦੀ ਉਹ ਸਤਿਕਾਰਯੋਗ ਪੰਕਤੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਾਹੇ, ਧਰਮ ਰਾਏ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਈਏ। ਇਹ ਕੋਈ ਕਹਾਣੀ ਨਹੀਂ ਹੈ, ਇਹ ਸੱਚ ਹੈ। ਇਹ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ 616ਵੀਂ ਅੰਗ ਉੱਤੇ ਦਰਜ ਹੈ। ਇਹ ਉਹ ਅਖੰਡ ਸੱਚ ਹੈ ਜਿਸ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ। ਕਈ ਲੋਕ ਕਹਿੰਦੇ ਹਨ ਕਿ ਸਵਰਗ ਨਰਕ ਨਹੀਂ ਹੁੰਦਾ, ਪਰ ਇਹ ਉਹੀ ਲੋਕ ਨੇ ਜੋ ਲੋਕ ਆਪਦੇ ਕਰਮਾਂ ਤੋਂ ਡਰਦੇ ਨੇ, ਜਿਨ੍ਹਾਂ ਨੇ ਕਦੇ ਨਾਮ ਨਹੀਂ ਜਪਿਆ, ਜਿਨ੍ਹਾਂ ਨੇ ਆਪਦੇ ਅੰਦਰ ਕਦੇ ਝਾਤੀ ਨਹੀਂ ਮਾਰੀ। ਪਰ ਸੱਚ ਤਾਂ ਇਹ ਹੈ ਕਿ ਜੋ ਮਾੜਾ ਕਰਦੇ ਨੇ ਉਹ ਅਕਸਰ ਨਰਕ ਦੇ ਹੱਕਦਾਰ ਬਣਦੇ ਨੇ। ਚਿੱਤਰਗੁਪਤ ਅਤੇ ਧਰਮਰਾਜ ਉਹਨਾਂ ਦਾ ਲੇਖਾ ਜੋਖਾ ਲਿਖਦੇ ਨੇ ਬਿਨਾਂ ਕਿਸੇ ਭੇਦਭਾਵ ਦੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਫਰਮਾਇਆ, ਸਵਰਗ ਖਾਲੀ ਪਏ ਨੇ ਤੇ ਨਰਕ ਭਰ ਚੁੱਕੇ ਨੇ, ਕਿਉਂਕਿ ਲੋਕ ਚੰਗਾ ਕਰਦੇ ਹੀ ਨਹੀਂ, ਪਿਆਰ ਭਰਿਆ ਜੀਵਨ ਜਿਉਂਦੇ ਹੀ ਨਹੀਂ, ਭਰਾ ਭਰਾ ਨੂੰ ਮਾਰਦੇ ਨੇ, ਮਾਟੀ ਤੇ ਝਗੜੇ ਕਰਦੇ ਨੇ। ਪਰ ਜੋ ਅਕਾਲ ਪੁਰਖ ਦੇ ਭਗਤ ਬਣ ਜਾਂਦੇ ਨੇ, ਜੋ ਨਾਮ ਨਾਲ ਜੁੜ ਜਾਂਦੇ ਨੇ, ਉਹ ਨਰਕ ਸਵਰਗ ਤੋਂ ਵੀ ਉੱਪਰ ਸੱਚਖੰਡ ਤੱਕ ਪਹੁੰਚ ਜਾਂਦੇ ਨੇ। ਉਹਨਾਂ ਨੂੰ ਨਾ ਨਰਕ ਦਾ ਡਰ ਹੁੰਦਾ ਹੈ ਤੇ ਨਾ ਸਵਰਗ ਦੀ ਲਾਲਸਾ। ਉਹ ਤਾਂ ਕੇਵਲ ਰੱਬ ਦੀ ਰਜ਼ਾ ਵਿੱਚ ਰਹਿੰਦੇ ਨੇ। ਸੱਚੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਨੇ ਕਿਹਾ ਕਿ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਉਹ ਪਰਮਾਤਮਾ ਦਾ ਪਿਆਰਾ ਸਭ ਦਾ ਪਿਆਰਾ ਬਣ ਜਾਂਦਾ ਹੈ। ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਫਰਮਾਇਆ, ਤੁਸੀਂ ਪੜ੍ਹਦੇ ਹੋ, ਚੰਗਾ ਕਰਦੇ ਹੋ, ਤਾਂ ਇਹ ਫਿਕਰ ਨਾ ਕਰੋ ਕਿ ਮਨ ਨਹੀਂ ਲੱਗਦਾ। ਫਿਕਰ ਇਹ ਕਰੋ ਕਿ ਜਦ ਤੱਕ ਤੁਸੀਂ ਗੁਰੂ ਦੇ ਦਰ ਵਿੱਚ ਆਏ, ਕੰਨਾਂ ਨੇ ਚੰਗਾ ਸੁਣਿਆ, ਅੱਖਾਂ ਨੇ ਚੰਗਾ ਦੇਖਿਆ ਤੇ ਰੂਹ ਨੇ ਚੰਗਾ ਮਹਿਸੂਸ ਕੀਤਾ। ਗੁਰੂ ਸਾਹਿਬ ਆਪਦੇ ਪਿਆਰੇ ਸਿੱਖਾਂ ਨੂੰ ਉਪਦੇਸ਼ ਦਿੰਦੇ ਹੋਏ ਕਹਿੰਦੇ ਹਨ, ਭਾਈ ਰਹਿਤ ਮਰਿਆਦਾ ਵਿੱਚ ਰਹੋ ਤੇ ਸਰਬ ਸੁਖ ਮਾਣੋ। ਸਿੱਖ ਪੁੱਛਦੇ ਹਨ ਕਿ ਸਰਬ ਸੁਖ ਕਿਹੜਾ? ਗੁਰੂ ਸਾਹਿਬ ਮੁਸਕਰਾ ਕੇ ਫਰਮਾਉਂਦੇ ਹਨ, ਸਰਬ ਸੁਖ ਤਨ ਦਾ ਵੀ, ਮਨ ਦਾ ਵੀ ਤੇ ਧਨ ਦਾ ਵੀ। ਇਹ ਸੁਣ ਕੇ ਸਿੱਖ ਹੋਰ ਪ੍ਰਸ਼ਨ ਕਰਦੇ ਹਨ ਤੇ ਕਹਿੰਦੇ ਹਨ, ਸੱਚੇ ਪਾਤਸ਼ਾਹ, ਸਾਡੇ ਪਿੰਡ ਵਿੱਚ ਜਦੋਂ ਕੋਈ ਔਰਤ ਮਰਦੀ ਹੈ ਤਾਂ ਕਾਜੀ ਆ ਕੇ ਕਿੱਲ ਠੋਕਦਾ ਹੈ ਤੇ ਆਖਦਾ ਹੈ, ਹੁਣ ਇਹ ਚੁੜੇਲ ਨਹੀਂ ਬਣੇਗੀ। ਗੁਰੂ ਸਾਹਿਬ ਹੌਲੀ ਜਿਹੇ ਹੱਸਦੇ ਹਨ ਤੇ ਫਰਮਾਉਂਦੇ ਹਨ, ਇਹਨਾਂ ਭਰਮਾਂ ਵਿੱਚ ਨਾ ਪਾਓ, ਚੁੜੇਲਾਂ ਪ੍ਰੇਤਾਂ ਤੋਂ ਨਹੀਂ, ਸੱਚਾ ਸੁੱਖ ਤਾਂ ਬਾਣੀ ਤੇ ਵਿਸ਼ਵਾਸ ਕਰਨ ਤੇ ਰੱਖਣ ਨਾਲ ਆਉਂਦਾ ਹੈ। ਜੋ ਮ੍ਰਿਤਕ ਨੂੰ ਜਪਜੀ ਸਾਹਿਬ ਪੜ੍ਹ ਕੇ ਇਸ਼ਨਾਨ ਕਰਵਾਇਆ ਜਾਂਦਾ ਹੈ, ਉਹ ਕਦੇ ਵੀ ਪ੍ਰੇਤ ਚੁੜੇਲ ਨਹੀਂ ਬਣਦਾ। ਫਿਰ ਆਉਂਦੀ ਹੈ ਗੁਰੂ ਦੇ ਅੰਮ੍ਰਿਤ ਬੂੰਦ ਵਰਗੀ ਸਿੱਖਿਆ, ਬਾਣੀ ਪੜ੍ਹੋ ਤੇ ਬਾਣੀ ਤੇ ਭਰੋਸਾ ਰੱਖੋ। ਜੋ ਬਾਣੀ ਨਹੀਂ ਪੜ੍ਹਦਾ ਉਹ ਖੁਦ ਹੀ ਭੂਤ ਵਰਗਾ ਬਣ ਜਾਂਦਾ ਹੈ। ਗੁਰੂ ਜੀ ਕਹਿੰਦੇ ਹਨ, ਕਿਸੇ ਕਬਰ, ਪੱਥਰ ਜਾਂ ਪੀਰ ਕੋਲੋਂ ਨਹੀਂ ਮੰਗਣਾ, ਜੇ ਮੰਗਣਾ ਹੈ ਤਾਂ ਸਿਰਫ ਅਕਾਲ ਪੁਰਖ ਕੋਲੋਂ ਮੰਗੋ। ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਸਾਰੇ ਮਨੋਰਥ ਪੂਰੇ ਕਰਨ ਵਾਲੇ ਹਨ। ਅਖੀਰ ਵਿੱਚ ਗੁਰੂ ਸਾਹਿਬ ਨੇ ਇੱਕ ਵੱਡੀ ਗੱਲ ਕਹੀ, ਨਗਰ ਫਿਰਨ ਨਾਲ, ਸਿਰ ਮੂੰਹ ਨਾਲ ਪ੍ਰਮਾਤਮਾ ਨਹੀਂ ਮਿਲਦਾ। ਜੇ ਪ੍ਰਮਾਤਮਾ ਇਸ ਤਰ੍ਹਾਂ ਮਿਲਦਾ ਹੁੰਦਾ ਤੇ ਜੰਗਲਾਂ ਦੇ ਸਾਰੇ ਪਸ਼ੂ ਸਭ ਤੋਂ ਜ਼ਿਆਦਾ ਮੁਕਤ ਹੁੰਦੇ।
ਸਿੱਧੀ ਤਾਂ ਨਾਮ ਨਾਲ ਹੀ ਮਿਲਦੀ ਹੈ। ਕਹੂ ਕਬੀਰ ਸੁਣ ਰੇ ਭਾਈ, ਨਾਮ ਬਿਨਾ ਕਿਣ ਗਤ ਪਾਈ। ਜਦੋਂ ਇਹ ਵਚਨ ਸਿੱਖਾਂ ਨੇ ਸੁਣੇ ਤਾਂ ਉਹ ਮਸਤ ਹੋ ਗਏ। ਅੱਖਾਂ ਵਿੱਚ ਹੁਰਨੂਰ ਵਗ ਗਿਆ। ਮੱਥਾ ਟੇਕਿਆ ਤੇ ਆਖਿਆ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਅਸੀਂ ਨਿਹਾਲ ਹੋ ਗਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।